ਆਪਣੇ ਪੰਜਾਬੀ ਟੱਬਰਾਂ ਨੂੰ ਅੱਡ ਹੋਣ ਦੀ ਬੜੀ ਜ਼ਿਆਦਾ ਅੱਗ ਹੁੰਦੀ ਆ। ਜੇ ਮੰਨ ਕੇ ਚੱਲੋ ਅਡਵਾਨੀ ਹੋਰੀ ਪੰਜਾਬੀ ਟੱਬਰ ਹੁੰਦਾ, ਹੁਣ ਉਹਨੇ ਅੱਡ ਹੋਣਾ ਸੀਗਾ। ਪੰਜ ਦਿਨ ਤਾਂ ਅਨਿਲ ਕਣੀ ਰੋਟੀ ਖਾ ਲੂ ਤੇ ਪੰਜ ਦਿਨ ਮੁਕੇਸ਼ ਕਣੀ ਰੋਟੀ ਖਾ ਲੂ, ਤੇ ਉਹਨਾਂ ਦਾ ਉਹਨਾਂ ਦੇ ਬੁੜੇ ਦਾ ਮੰਜਾ ਹੁਣ ਨੂੰ ਸੈਂਟਰਲ ਪਾਰਕ 'ਚ ਹੋਣਾ ਸੀ ਗੱਡੀਆਂ ਦੇ ਮੂਹਰੇ। ਉਹਦੀ ਘਰ ਵਾਲੀ ਕਹਿੰਦੀ, ਸਾਥੋਂ ਨਹੀਂ ਬੁੜਾ ਬੁੜੀ ਸਾਂਭਦੇ, ਤੁਸੀਂ ਰੱਖ ਲਓ। ਐਂ ਹੋਇਆ ਕਰਦਾ ਉਹਨਾਂ ਦੇ ਵੀ। ਤੁਸੀਂ ਐਂ ਸ਼ੁਕਰ ਕਰੋ ਉਹ ਪੰਜਾਬੀ ਨਹੀਂ। ਆਪਣੇ ਵਾਲੇ ਬੁੜਿਆਂ ਦਾ ਤਾਂ ਸਾਂਝੀ ਟਰਾਲੀ ਵਾਲਾ ਹਾਲ ਹੁੰਦਾ ਵੀ ਦੋ ਦਿਨ ਤਾਂ ਤੂੰ ਰੱਖ ਲੈ ਭਾਈ, ਦੋ ਦਿਨ ਛੋਟਾ ਮੁੰਡਾ ਰੱਖ ਲੂਗਾ। ਵਿਚਾਰਿਆਂ ਨੂੰ ਨਾ ਜੀਣਾ ਦੁੱਬਰ ਕਰ ਦਿੰਦੇ ਆ। ਜੋ ਬਾਈਡਨ ਦਾ ਮੁੰਡਾ ਬਹੁਤ ਹੀ ਵੱਡੇ ਨਸ਼ਿਆਂ ਤੇ ਲੱਗ ਗਿਆ, ਤੁਸੀਂ ਨੇ ਪਿੱਛੇ ਜੇ ਖਬਰ ਸੁਣੀ ਹੋਣੀ, ਪਰ ਉਹਨਾਂ ਦੀਆਂ ਬੁੜੀਆਂ ਨੇ ਕਦੇ ਨਹੀਂ ਆਖਿਆ ਵੀ ਬੂ ਤੁਹਾਡਾ ਮੁੰਡਾ ਤਾਂ ਇੰਨੇ ਨਸ਼ਿਆਂ ਤੇ ਲੱਗ ਗਿਆ। ਪਰ ਜੇ ਆਪਣੇ ਵਾਲੀ ਸਾਈਡ ਤਿੰਨ ਦਿਨ ਪਊਆ ਪੀ ਕੇ ਆ ਜਾ ਲਗਾਤਾਰ, ਉਹਦੀ ਕਹਿੰਦੀਆਂ ਭਾਈ ਸਾਥੋਂ ਤਾਂ ਇਕੱਠ ਨਹੀਂ ਚੱਲਦਾ, ਸਾਡੇ ਮੁੰਡੇ ਨੂੰ ਅੱਡ ਕਰ ਦੋ। ਵੀ ਐਡਾ ਤੁਹਾਡਾ ਕੀ ਜੁਗਾੜ ਆ? ਜੋ ਬਾਈਡਨ ਤਾਂ ਵਾਈਟ ਹਾਊਸ ਚਲਾਈ ਜਾਂਦਾ ਹੈਗਾ, ਨਾਲੇ ਉਹਨੇ ਕਦੇ ਨਹੀਂ ਉਹਨਾਂ ਦੀਆਂ ਬੁੜੀਆਂ ਨੇ ਆਖਿਆ ਵੀ ਸਾਡਾ ਮੁੰਡਾ ਨਸ਼ੇ ਤੇ ਲੱਗ ਗਿਆ। ਇਹਨਾਂ ਨੂੰ ਪਊਏ ਨਾਲ ਹੀ ਘਰ ਚਲਾਉਣਾ ਔਖਾ ਹੋ ਜਾਂਦਾ। ਮੈਂ ਤਿੰਨ ਦਿਨ ਪਊਆ ਪੀ ਕੇ ਵਗ ਗਿਆ, ਉਹਦੀ ਮੇਰੇ ਭੂਆ ਮਾਸੀਆਂ ਨੂੰ ਸੱਦ ਲਿਆ ਵੀ ਸਾਥੋਂ ਤਾਂ ਕਬੀਲਦਾਰੀ ਚੱਲਦੀ ਨਹੀਂ, ਸਾਡੇ ਮੁੰਡੇ ਨੂੰ ਸਾਥੋਂ ਅੱਡ ਕਰੋ। ਵੀ ਤੁਹਾਡੇ ਤਿੰਨ ਦਿਨਾਂ ਨਾਲ ਹੀ ਕਬੀਲਦਾਰੀ ਚੱਲਣੋਂ ਹਟ ਗਈ। ਉਹਨੇ ਤਾਂ ਜੋ ਬਾਈਡਨ ਤਾਂ ਵਾਈਟ ਹਾਊਸ ਚਲਾਈ ਜਾਂਦਾ, ਉਹਨੇ ਤਾਂ ਕਿਸੇ ਅਖਬਾਰ 'ਚ ਨਹੀਂ ਛਪਾਇਆ ਵੀ ਮੇਰਾ ਮੁੰਡਾ ਐਡੇ ਨਸ਼ਿਆਂ ਤੇ ਲੱਗ ਗਿਆ, ਜਾਂ ਉਹਨਾਂ ਦੀਆਂ ਬੁੜੀਆਂ ਨੇ ਨਹੀਂ ਕਿਤੇ ਕਿਹਾ ਵੀ ਸਾਡਾ ਮੁੰਡਾ ਐਡੇ ਨਸ਼ੇ ਤੇ ਲੱਗ ਗਿਆ। ਤੁਹਾਡੇ ਪਊਆ ਪੀ ਕੇ ਆ ਜਾਓ ਤੁਸੀਂ, ਫੇਰ ਹੀ ਤੰਗ ਹੋ ਜਾਂਦੇ ਹੋ। ਸਾਡੇ ਰਿਸ਼ਤੇਦਾਰਾਂ ਦਾ ਮੁੰਡਾ ਵੀ, ਉਹ ਵੀ ਦਾਰੂ ਪੀ ਕੇ ਆ ਜਾਂਦਾ ਸੀ। ਉਹਨੇ ਸਾਡੇ ਲਾਣੇਦਾਰ ਨੂੰ ਸੱਦ ਲਿਆ, ਕਹਿੰਦੇ ਭਾਈ ਸਾਡਾ ਤਾਂ ਨਿਬੇੜਾ ਕਰਾਓ। ਤੇ ਜਦੋਂ ਵਗ ਗਿਆ ਲਾਣੇਦਾਰ ਨਿਬੇੜਾ ਕਰਾਉਣ ਵੀ ਚੁੱਲ੍ਹਾ ਚੌਂਕਾ ਅੱਡ ਕਰ ਲਓ, ਬਾਕੀ ਕਬੀਲਦਾਰੀ ਇਕੱਠੀ ਰੱਖ ਲਓ, ਕਹਿੰਦੇ ਭਾਈ ਸਾਡਾ ਤਾਂ ਐਂ ਤਾਂ ਲੋਟ ਨਹੀਂ ਆਉਂਦਾ, ਮੰਜੇ ਤੋਂ ਛਾਲ ਮਾਰਿਆ ਕਰਨ, ਅਸੀਂ ਤਾਂ ਖੇਤੀ ਵੀ ਅੱਡ ਕਰਾਂਗੇ, ਜਿਹੜਾ ਜਿੰਨਾ ਕਮਾਊਗਾ ਓਨਾ ਖਾਊਗਾ। ਤੇ ਮੈਂ ਆਖਿਆ ਐਡਾ ਕੀ ਤੁਹਾਡਾ ਬਾਦਲ ਵਾਲਾ ਟੱਕ ਆਉਂਦਾਗਾ ਵੀ ਜ਼ਮੀਨ ਵੰਡੀ ਜਾਊਗੀ? ਤੁਹਾਡੇ ਚਾਰ ਤਾਂ ਬੱਗੇ ਜ਼ਮੀਨ ਦੇ ਆ, ਉਹਨੂੰ ਵੀ ਬਾਰੀ ਲੱਗਦੀ ਆ। ਫਿਰ ਮੈਂ ਆਖਿਆ ਹਜੇ ਵੀ ਅੱਡ ਕਰਨਾ? ਫਿਰ ਉਹਨਾਂ ਵਾਲਾ ਵੱਡਾ ਪੋਲਾ ਜਿਹਾ ਮੂੰਹ ਕਰਕੇ ਕਹਿੰਦਾ, ਚੱਲ ਫਿਰ ਖੇਤੀ ਤਾਂ ਇਕੱਠੀ ਚਲਾ ਲਾਂਗੇ। ਮੈਂ ਕਿਹਾ ਉਦੋਂ ਹੀ ਸੋਚ ਲੈਂਦੇ।